ਪੁੱਤ ਪੜ੍ਹ ਤਾਂ ਲਿਆ ਬਹੁਤ ਹੁਣ ਤੂੰ, ਹੁਣ ਇਹਨੂੰ ਰੱਖ ਦੇ।
ਹਾਂਜੀ।
ਮੇਰਾ ਪੁੱਤ ਮੈਨੂੰ ਸੁਣਾ, ਗਿਣਤੀ ਸੁਣਾ ਦੇ।
ਇੰਗਲਿਸ਼ ਵਿੱਚ ਸੁਣਾਵਾਂ?
ਨਹੀਂ ਪੁੱਤ, punjabi ਸੁਣਾ, ਇੰਗਲਿਸ਼ ਨਹੀਂ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਇਕਿਆਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅਠਤਾਲੀ, ਜਾਂ ਪੰਜਾਹ, ਇਕਵੰਜਾ।
ਬਸ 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 ਪੁੱਤ, ਮੈਨੂੰ ਪਤਾ ਲੱਗ ਗਿਆ ਪੁੱਤ ਨੂੰ ਆਉਂਦੀ ਹੈ।
ਹੁਣ ਹੋਰ ਸੁਣਾਵਾਂ?
ਨਹੀਂ ਬਸ ਪੁੱਤ, ਹੋਰ ਨਹੀਂ ਸੁਣਾਉਣੀ ਕੀ। ਠੀਕ ਹੈ ਪੁ- ਪੁੱਤ।
ਐਂਡ ਡੈਡੀ, ਹੁਣ ਮੈਂ ਤਾਂ ਸੁਣਾਤੀ, ਹੁਣ ਤੁਸੀਂ ਸੁਣਾਓ।
ਪੁੱਤ ਮੇਥੋਂ ਗਿਣਤੀ ਸੁਣਾਉਣੀ ਆ?
ਹਮ,
ਮੇਥੋਂ ਕਾਹਦੀ ਸੁਣਨੀ ਪੁੱਤ ਗਿਣਤੀ? ਪੁੱਠੀ ਸੁਣਾਉਣੀ, ਸਿੱਧੀ ਸੁਣਾਉਣੀ ਆ?
ਨਹੀਂ, ਤੁਸੀਂ ਸੁਣਾਓ।
ਗਿਣਤੀ ਪੁੱਠੀ ਸੁਣਾਉਣੀ, ਸਿੱਧੀ ਸੁਣਾਉਣੀ, ਦੱਸ ਮੈਨੂੰ।
ਅਮ ਡੈਡੀ, ਸਿੱਧੀ ਸੁਣੀ, ਪੁੱਠੀ ਨਹੀਂ ਸੁਣੀ। ਚਲੋ ਪੁੱਠੀ ਸੁਣਾ ਦਿਓ।
ਪੁੱਠੀ ਲੈ ਫਿਰ ਗਿਣਤੀ ਦੇਖ ਸੁਣ ਪੁੱਤ। ਸੌ, ਨੜਿਨਵੇਂ, ਅਠਾਨਵੇਂ, ਸਤਾਨਵੇਂ, ਛਿਆਨਵੇਂ, ਪਚਾਨਵੇਂ, ਚੁਰਾਨਵੇਂ, ਤਰਾਨਵੇਂ, ਬਾਨਵੇਂ, ਇਕਾਨਵੇਂ, ਨੱਬੇ, ਉਨਾਨਵੇਂ, ਅਠਾਸੀ, ਸਤਾਸੀ, ਛਿਆਸੀ, ਪਚਾਸੀ, ਚੁਰਾਸੀ, ਤਿਰਾਸੀ, ਬਿਆਸੀ, ਇਕਿਆਸੀ, ਅੱਸੀ, ਉਨਾਸੀ, ਅਠੱਤਰ, ਸਤੱਤਰ, ਛਿਹੱਤਰ, ਪਝੱਤਰ, ਚੁਹੱਤਰ, ਤਿਹੱਤਰ, ਬਹੱਤਰ, ਇਕਹੱਤਰ, ਸੱਤਰ, ਉਣਹੱਤਰ, ਅਠਾਹਠ, ਸਤਾਹਠ, ਛਿਆਹਠ, ਪੈਂਹਠ, ਚੌਂਹਠ, ਤਰੇਹਠ, ਬਾਹਠ, ਇਕਾਹਠ, ਸੱਠ, ਉਨਾਹਠ, ਅਠਵੰਜਾ, ਸਤਵੰਜਾ, ਛਪੰਜਾ, ਪਚਵੰਜਾ, ਚੁਰੰਜਾ, ਤਰਵੰਜਾ, ਬਵੰਜਾ, ਇਕਵੰਜਾ, ਪੰਜਾਹ, ਉਣੰਜਾ, ਅਠਤਾਲੀ, ਸੰਤਾਲੀ, ਛਿਆਲੀ, ਪੰਤਾਲੀ, ਚੁਤਾਲੀ, ਤਰਤਾਲੀ, ਬਿਆਲੀ, ਇਕਤਾਲੀ, ਚਾਲੀ, ਉਨਤਾਲੀ, ਅਠੱਤੀ, ਸੈਂਤੀ, ਛੱਤੀ, ਪੈਂਤੀ, ਚੌਂਤੀ, ਤੇਤੀ, ਬੱਤੀ, ਇਕੱਤੀ, ਤੀਹ, ਉਨੱਤੀ, ਅਠਾਈ, ਸਤਾਈ, ਛੱਬੀ, ਪੱਚੀ, ਚੌਵੀ, ਤੇਈ, ਬਾਈ, ਇੱਕੀ, ਵੀਹ, ਉੱਨੀ, ਅਠਾਰਾਂ, ਸਤਾਰਾਂ, ਸੋਲਾਂ, ਪੰਦਰਾਂ, ਚੌਦਾਂ, ਤੇਰਾਂ, ਬਾਰਾਂ, ਗਿਆਰਾਂ, ਦਸ, ਨੌਂ, ਅੱਠ, ਸੱਤ, ਛੇ, ਪੰਜ, ਚਾਰ, ਤਿੰਨ, ਦੋ, ਇੱਕ।
ਬਹੁਤ ਸੋਹਣੀ, ਮੈਨੂੰ ਵੀ ਸਿੱਖਣੀ ਆ।
ਕੋਈ ਨਾ ਪੁੱਤ, ਤੈਨੂੰ ਵੀ ਸਿਖਾ ਦਾਂਗੇ ਪੁੱਤ। ਚੰਗਾ, ਠੀਕ ਹੈ ਪੁੱਤ, ਪਰ ਪੜ੍ਹਿਆ ਕਰ ਚੰਗਾ ਪੁੱਤ, ਮੋਬਾਈਲ ਨਾ ਦੇਖਿਆ ਕਰ ਤੂੰ।
ਓਕੇ।
ਮੋਬਾਈਲ ਕਦੇ ਕਦੇ ਦੇਖਦਾ, ਮੋਬਾਈਲ ਨਾ ਦੇਖਿਆ ਕਰ, ਪੜ੍ਹਿਆ ਕਰ ਚੰਗਾ।
ਠੀਕ ਹੈ।
ਫਿਰ ਸਿਖਾ ਦਾਂਗੇ, ਠੀਕ ਹੈ ਪੁੱਤ?
ਓਕੇ।
ਓਕੇ।